ਲਓ ਜੀ, ਅੱਜ ਆਪਾਂ ਫਿਰ ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar ਤੇ ਇੱਕ ਵਾਰੀ ਫਿਰ ਪੰਜਾਬ ਨੰਬਰ ਕਾਰਾਂ ਨਾਲ। ਜਿਹੜੇ ਕੋਈ ਵੀਰ ਪੰਜਾਬ ਨੰਬਰ ਕਾਰਾਂ ਮੰਗ ਰਹੇ ਸੀ, ਤਾਂ ਆਪਣੇ ਕੋਲੇ ਅੱਜ ਸਵਿਫਟ, Nano ਤੇ ਫੋਰਡ figo, ਇਹ ਗੱਡੀਆਂ ਆਪਣੇ ਕੋਲੇ ਪੰਜਾਬ ਨੰਬਰ ਗੱਡੀਆਂ ਹਾਜ਼ਰ ਨੇ। ਉਸ ਤੋਂ ਪਹਿਲਾਂ ਬਾਈ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ, ਵੱਧ ਤੋਂ ਵੱਧ ਕਰ ਦਿਓ ਲਾਈਕ ਜੇ ਵੀਡੀਓ ਵਧੀਆ ਲੱਗਦੀ ਆ। ਐਡਰੈਸ ਕਰ ਲਓ ਬਾਈ note, Dhuri car bazar, opposite T V S agency, smart point, M K bypass road, ਸ਼ਹਿਰ ਧੂਰੀ। ਗੱਲ ਕਰਦੇ ਆ ਇਸ ਪੰਜਾਬ ਨੰਬਰ ਗੱਡੀ ਦੀ। ਇਹ ਦੋ ਹਜ਼ਾਰ ਬਾਰਾਂ ਮਾਡਲ V D I ਆ ਗੱਡੀ ਤੇ ਪੰਜਾਬ ਦਾ ਨੰਬਰ ਆ ਗੱਡੀ ਦਾ। ਐਂਪ ਸਿਸਟਮ ਸ਼ਿੰਗਾਰੀ ਹੋਈ ਕਾਰ ਆ ਪੂਰੀ, ਮਿਊਜ਼ਿਕ ਸਿਸਟਮ ਪੂਰਾ ਘੈਂਟ ਆ ਗੱਡੀ ਦਾ। ਮਰਾਓ ਜੀ ਗੱਡੀ ਦੇ ਨਿਗਾਹ ਪਹਿਲਾਂ। ਅਲਾਏ ਲੂਏ ਗੱਡੀ ਦੇ ਪਏ ਹੋਏ ਨੇ, ਟਾਇਰ ਟਾਇਰ ਹੈਗੇ ਨੇ ਤਕਰੀਬਨ ਪੰਜਾਹ ਤੋਂ ਸੱਠ ਪਰਸੈਂਟ। ਲਓ ਜੀ, ਆਪਾਂ ਦੇਖ ਸਕਦੇ ਹਾਂ ਇੰਟੀਰੀਅਰ ਕਾਰ। ਦੇਖੋ, ਲਾਈਟਿੰਗ ਲੂਟਿੰਗ ਪੂਰੀ ਘੈਂਟ ਆ ਗੱਡੀ ਦਾ। ਨੱਬੇ ਹਜ਼ਾਰ, ਚੁਰਾਨਵੇਂ ਹਜ਼ਾਰ ਦੇ ਸਮਥਿੰਗ ਚੱਲੀ ਕਾਰ ਆ। ਮਿਊਜ਼ਿਕ ਸਿਸਟਮ ਗੱਡੀ ਦੇ ਵਧੀਆ ਲੱਗਿਆ ਹੋਇਆ। ਬਾਕੀ ਸੀਟਾਂ ਹੈਗੀਆਂ ਨੇ ਲੈਦਰ ਦੀ, ਪੋਸ਼ਿੰਗ ਆ ਗੱਡੀ ਦੀ। ਬਾਕੀ ਕ੍ਰੋਮ ਦੀ ਅਸੈਸਰੀ ਗੱਡੀ ਨੂੰ ਲੱਗੀ ਹੋਈ ਆ। ਜਿਸ ਵੀ ਇਹ ਗੱਡੀ ਵੀਰੇ ਘਰੇਲੂ ਕਾਰ ਆ, ਜਿਸ ਵੀ ਵੀਰ ਦੀ ਰੱਖੀ ਆ, ਬੜੀ ਸਾਂਭ ਕੇ ਰੱਖੀ ਹੋਈ, ਸ਼ੌਂਕ ਨਾਲ ਰੱਖੀ ਹੋਈ ਕਾਰ ਆ। ਲਓ ਜੀ, ਡੱਗੀ ਦਿਖਾਓ ਕਾਰ। ਬੈਕ ਕੈਮਰਾ ਗੱਡੀ ਨੂੰ ਲੱਗਿਆ ਹੋਇਆ। ਬਾਕੀ ਮਿਊਜ਼ਿਕ ਸਿਸਟਮ, ਐਂਪ, ਵੂਫਰ ਗੱਡੀ ਨੂੰ ਦੇਖ ਸਕਦੇ ਹੋ ਤੁਸੀਂ। ਇਹ ਵੀ ਪ੍ਰੋਪਰ ਕੰਪਲੀਟ ਕਾਰ ਆ। ਲਓ ਜੀ, ਕਨੈਕਟਰ ਸਾਈਡ ਤੋਂ ਦੇਖ ਸਕਦੇ ਹੋ ਕਾਰ। ਸੋਹਣੀ ਕਾਰ ਆ ਵੀਰੇ। ਜਿਹੜੇ ਕੋਈ ਵੀਰ ਘੱਟ ਰੇਟ ਵਿੱਚ ਪੰਜਾਬ ਨੰਬਰ ਗੱਡੀ ਭਾਲਦੇ ਨੇ, ਤੇ ਆਪਣੇ ਕੋਲੇ ਅੱਜ ਇਹ ਗੱਡੀ ਆਈ ਆ। ਬਹੁਤ ਸੋਹਣੀ ਕਾਰ ਆਈ ਆ। ਬਾਕੀ ਤੁਹਾਨੂੰ ਆਪਾਂ ਇੰਜਣ ਤੇ ਵੀ ਇੱਕ ਵਾਰੀ ਨਿਗਾਹ ਮਰਾ ਦਿੰਦੇ ਆ। ਲਓ ਜੀ, ਦਿਖਾਓ ਸਟਾਰਟ ਕਰਕੇ ਕਾਰ ਇੰਜਨ ਦੀ। ਲਓ ਜੀ, ਇੰਜਨ ਦੀ ਆਪਾਂ ਸਟਾਰਟ ਕਰਤੀ ਆ ਕਾਰ। ਗੋਡੇ ਗੁੱਡੇ ਦੀ ਗੱਲ ਕਰਦੇ ਆਪਾਂ, ਕੋਈ ਲੱਗੀ ਵੱਜੀ ਨਹੀਂ ਕਿਸੇ ਪਾਸੇ, ਕੋਈ ਐਕਸੀਡੈਂਟ ਨਹੀਂ ਗੋਡੇ ਗੁੱਡੇ ਦੇਖ ਸਕਦੇ ਹੋ। ਪਰ ਸਾਈਡਾਂ ਹੁੱਡਿਆ ਗੱਡੀ ਦੇ ਜ਼ਰੂਰ ਪੇਂਟ ਨੇ। ਮੀਡੀਅਮ ਕਲਾਸ ਗੱਡੀ ਆ, ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਆਪਾਂ ਟੌਪ ਕਲਾਸ ਗੱਡੀ ਆ, ਮੀਡੀਅਮ ਕਲਾਸ ਗੱਡੀ ਆ। ਤੇ ਗੱਲ ਕਰਦੇ ਆ ਬਾਈ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ ਦੋ ਲੱਖ ਪਚਾਸੀ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਹੈ ਜੀ। ਤੇ ਸੈਕੰਡ ਕਾਰ ਆ ਆਪਣੇ ਕੋਲ ਦੋ ਹਜ਼ਾਰ ਪੰਦਰਾਂ ਮਾਡਲ V D I, A B S ਬ੍ਰੇਕਾਂ ਲਈ। ਇਹਦੇ ਗੱਡੀ ਦੇ ਦੋ ਤੋਂ ਢਾਈ ਪੀਸ ਪੇਂਟ ਨੇ। ਬਾਕੀ ਟਾਇਰ ਹੈਗੇ ਨੇ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ। ਟਾਇਰਾਂ ਤੇ ਨਿਗਾਹ ਮਾਰੋ, ਟਾਇਰ ਤੁਸੀਂ ਯਾਰੋ ਨਵੇਂ ਵਰਗੇ ਨੇ। A B S ਬ੍ਰੇਕਾਂ ਵਾਲਾ ਮਾਡਲ ਆ। ਤੁਹਾਨੂੰ ਆਪਾਂ ਪਹਿਲਾਂ ਇੰਜਨ ਤੇ ਨਿਗਾਹ ਮਾਰਾ ਦਿੰਦੇ ਆ ਗੱਡੀ ਦੇ। ਇਸ ਗੱਡੀ ਦੇ ਵੀ ਇੰਜਨ ਦੀ ਬਹੁਤ ਸੋਹਣੀ ਕਾਰ ਆ। ਇੰਜਨ ਦੀ ਜੱਜਮੈਂਟ ਤੁਹਾਨੂੰ ਇਹ ਨਹੀਂ ਹੋਣੀ ਵੀ ਇਹ ਗੱਡੀ ਇਹ ਪੈਟਰੋਲ ਆ ਕਿ ਡੀਜ਼ਲ ਆ, ਵੀ ਪੈਟਰੋਲ ਵਰਗੀ ਕਾਰ ਆ। ਬਾਕੀ A B S brake ਗੱਡੀ ਨੂੰ ਆਉਂਦੇ ਨੇ। ਬਾਕੀ ਗੋਡੇ ਗੋਡੇ ਦੇ ਸ਼ੀਲਡ ਸਭ ਕੁਛ। ਇੱਕ ਫੈਂਡਰ ਖੁੱਲਿਆ ਗੱਡੀ ਦਾ, ਫੱਟੀ ਫੁੱਟੀ ਵੀ ਗੱਡੀ ਦੀ ਸ਼ੀਲਡ ਆ। ਤੇ ਫਰੰਟ ਸ਼ੀਸ਼ੇ ਦੀ ਨਿਗਾਹ ਮਰਾਈਏ, ਫਰੰਟ ਸ਼ੀਸ਼ਾ ਵੀ ਗੱਡੀ ਦਾ ਨਾਲ ਦਾ। ਬਾਕੀ ਕ੍ਰੋਮ ਦੀ ਅਸੈਸਰੀ ਗੱਡੀ ਨੂੰ ਲੱਗੀ ਹੋਈ ਆ, ਦੇਖ ਸਕਦੇ ਹੋ ਕ੍ਰੋਮ ਦੀ ਅਸੈਸਰੀ ਲੱਗੀ ਹੋਈ ਆ। ਵਧੀਆ ਸ਼ੌਂਕ ਨਾਲ ਰੱਖੀ ਕਾਰ ਆ, ਜਿਹੜੇ ਵੀ ਕਿਸੇ ਵੀਰ ਨੇ ਰੱਖੀ ਹੋਈ ਆ ਇਹ ਕਾਰ।
ਲਓ ਜੀ, ਕਨੈਕਟਰ ਸਾਈਡ ਤੋਂ ਮਾਰੋ ਝਾਤੀ। ਮਿਊਜ਼ਿਕ ਸਿਸਟਮ ਕੰਪਨੀ ਵਾਲਾ ਤੇ ਬੈਕ ਸੈਂਸਰ ਗੱਡੀ ਨੂੰ ਲੱਗੇ ਹੋਏ ਨੇ। ਲਓ ਜੀ, ਡੱਗੀ ਦੀ ਵੀ ਦੇਖ ਸਕਦੇ ਆ ਆਪਾਂ ਕਾਰ। ਡੱਗੀ ਦੀ ਮਾੜੀ ਨਿਗਾਹ ਮਰਾ ਦਿਓ ਜੀ। ਲਓ ਜੀ, ਡੱਗੀ ਦੀ ਵੀ ਦੇਖ ਸਕਦੇ ਆ ਕਾਰ। ਬੂਟ ਫਲੋਰ ਜਿਵੇਂ Dhuri car bazar ਦੀ ਗੱਡੀਆਂ ਦਾ ਹੁੰਦਾ, ਸਾਫ ਸੁਥਰੀ ਆ, ਕਿਸੇ ਪਾਸੇ ਕੋਈ ਲੱਗੀ ਵੱਜੀ ਨਹੀਂ, ਕਿਸੇ ਪਾਸੇ ਕੋਈ ਐਕਸੀਡੈਂਟ ਨਹੀਂ। ਲਓ ਜੀ, ਡਰਾਈਵਰ ਸਾਈਡ ਤੋਂ ਦੇਖ ਸਕਦੇ ਆ ਪ੍ਰੋਪਰ ਕਾਰ। ਲੈ ਜਾਓ ਵੀਰੇ, ਥੋੜੇ ਟਾਈਮ ਲਈ ਹੀ ਕਾਰ ਆ, ਫੇਰ ਨਾ ਆ ਕੇ ਉਹ ਤੁਸੀਂ ਆਉਂਗੇ ਅਸੀਂ ਕਹਾਂਗੇ ਗੱਡੀ ਵਿਕੀ। ਬਾਕੀ ਸ਼ੀਸ਼ੇ ਦੇ ਗੱਡੀ ਦੇ ਇਲੈਕਟ੍ਰੋਨਿਕ ਫੋਲਡ ਆਉਂਦੇ ਨੇ। ਅੱਸੀ ਤੋਂ ਬਿਆਸੀ ਹਜ਼ਾਰ ਚੱਲੀ ਹੀ ਕਾਰ ਆ ਇਹ। ਤੇ ਬਾਈ ਗੱਲ ਕਰਦੇ ਆ ਹੁਣ ਆਪਾਂ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਵਿਦ ਐਨ ਓ ਸੀ ਪੰਜਾਬ, ਦੋਨੇ ਚਾਬੀਆਂ ਗੱਡੀ ਦੇ ਨਾਲ। ਇੰਸ਼ੋਰੈਂਸ ਮੇ ਵੀ ਫੁੱਲ ਹੀ ਸੀ ਗੱਡੀ ਦੀ, ਖਤਮ ਹੋ ਗਈ ਤਾਂ ਕੁਝ ਕਹਿ ਨਹੀਂ ਸਕਦੇ, ਪਰ ਗੱਡੀ ਦੀ ਇੰਸ਼ੋਰੈਂਸ ਫੁੱਲ ਸੀ। ਤੇ ਇਹ ਦੋ ਕਾਰਾਂ ਨੇ ਆਪਣੇ ਕੋਲੇ। ਜਿਹੜੇ ਕਿਸੇ ਵੀਰ ਨੇ ਮੋਟਰਸਾਈਕਲ ਲੈਣ ਜਾ ਰਹੇ ਆ ਤਾਂ ਮੋਟਰਸਾਈਕਲ ਦੇ ਭਾਅ ਦੀ ਗੱਡੀ ਲੈਣੀ ਆ ਤਾਂ ਆਪਣੇ ਕੋਲੇ ਛੋਟੇ ਰੇਟ ਦੀ Nano ਦੋ ਹਜ਼ਾਰ ਬਾਰਾਂ, ਸਿਰਫ ਔਰ ਸਿਰਫ ਤੀਹ ਹਜ਼ਾਰ ਚੱਲੀ ਹੋਈ ਕਾਰ ਆ ਤੇ ਇਹ ਗੱਡੀ ਆਪਾਂ ਪੈਂਹਠ ਹਜ਼ਾਰ ਦੀ ਗੱਡੀ ਦੇ ਦਾਂਗੇ। ਏਸੀ ਵਾਲਾ ਮਾਡਲ ਆ। ਤੇ ਇੱਕ ਆ figo ਫਸਟ ਓਨਰ ਕਾਰ, ਇਹ ਵੀ ਪੰਜਾਬ ਨੰਬਰ ਕਾਰ ਆ। ਇਹ ਸਾਈਡਾਂ ਇੱਕ ਦੋ ਪੀਸ ਪੇਂਟ ਨੇ, ਸਾਈਡਾਂ ਤੋਂ ਲੱਗੀ ਵੱਜੀ ਨੇ, ਐਕਸੀਡੈਂਟ ਨਹੀਂ। ਇੱਕ ਲੱਖ ਵੀਹ ਹਜ਼ਾਰ ਚੱਲੀ ਹੋਈ ਕਾਰ ਆ, ਘਰੇਲੂ ਕਾਰ ਆ ਤੇ ਇਸ ਗੱਡੀ ਦਾ ਰੇਟ ਆ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਆ ਜੀ। ਤੇ ਲੋਨ ਵੀ ਇੱਥੇ ਤਕਰੀਬਨ ਤੁਸੀਂ ਲੱਖ ਕੁ ਰੁਪਏ ਦਾ ਹੋ ਜੂ, ਪੰਜਾਹ ਹਜ਼ਾਰ ਰੁਪਇਆ ਭਰ ਕੇ ਤੁਹਾਨੂੰ ਗੱਡੀ ਇਹ ਮਿਲ ਜੂਗੀ। ਬਾਕੀ ਬਾਈ ਘੱਟ ਚੱਲੀਆਂ ਗੱਡੀਆਂ ਲਈ, ਵਧੀਆ ਗੱਡੀ, ਓਰੀਜਨਲ ਪੇਂਟ ਗੱਡੀਆਂ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਕਰ ਲਓ ਸ਼ੇਅਰ। ਮਿਲਦੇ ਆ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ।